ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਇੱਕ ਜਾਣਾ ਬਾਬਾ ਬਕਾਲਾ ਸਾਹਿਬ, ਉਸ ਤੋਂ ਬਾਅਦ ਜਾਣਾ ਮੰਡ ਤੇ ਬਿਆਸ ਦਰਿਆ ਦੇ ਵਿੱਚੋਂ ਦੀ ਲੰਘ ਕੇ ਜਾਣਾ, ਤੁਹਾਨੂੰ ਵੀ ਦਿਖਾਵਾਂਗੇ।
ਅੱਜ ਅਸੀਂ ਬਾਬਾ ਬਕਾਲਾ ਸਾਹਿਬ ਆਏ ਸੀ, ਐਤਵਾਰ ਦਾ ਦਿਨ ਸੀ, ਮੱਥਾ ਟੇਕਣ, ਗੁਰੂ ਘਰ ਦੇ ਦਰਸ਼ਨ ਕਰਨ ਵਾਲੇ ਨਤਮਸਤਕ ਹੋ ਕੇ। ਤੇ ਇੱਥੇ ਵੀ ਆ ਕੰਮ ਚੱਲ ਰਿਹਾ ਵਾ ਸੇਵਾ, ਨਾਲੇ ਲੰਗਰ ਹਾਲ ਬਣ ਡਿਆ, ਨਾਲੇ ਇੱਕ ਮੰਜ਼ਿਲ ਉਹਦੀ ਬਣ ਗਈ ਤੇ ਡਬਲ ਸਟੋਰੀ ਕਰਨ ਡੇ ਬਾਹਰਲੀ ਸਾਈਡ। ਇੱਥੇ ਉਹ ਥੱਲੇ ਪੱਥਰ ਪੁੱਟ ਕੇ ਦੁਬਾਰਾ ਲਾ ਰਹੇ, ਤੁਹਾਨੂੰ ਰੋੜੀ ਦਿਖ ਰਹੀ ਹੋਣੀ ਆ। ਆ ਇੱਧਰ ਸੰਗਤਾਂ ਜਾ ਰਹੀਆਂ ਭੋਰਾ ਸਾਹਿਬ ਦੇ ਦਰਸ਼ਨਾਂ ਨੂੰ। ਤੇ ਅੱਜ ਗਰਮੀ ਵੀ ਬੜੀ ਹੈ, ਬੱਦਲ ਵੀ ਵੈਸੇ ਹੋਇਆ ਵਾ, ਹੁਮਸ ਜਿਹਾ ਲੱਗਿਆ ਵਾ, ਹੁਮਸ ਜਿਹਾ। ਉੱਦਾਂ ਕੱਲ੍ਹ ਵੀ ਰੋਜ਼ ਬਾਰਿਸ਼ ਹੋ ਜਾਂਦੀ ਆ, ਸ਼ਾਇਦ ਹੁਣ ਵੀ ਹੋ ਜੇ। ਤੇ ਕਿਉਂਕਿ ਇਸ ਗਰਮੀ ਦਾ, ਕਿਉਂਕਿ ਮਾਨਸੂਨ ਦਾ ਮੌਸਮ, ਮਾਨਸੂਨ ਆ ਗਿਆ ਹੋਇਆ ਵਾ। ਤੇ ਸ਼ਾਇਦ ਐਰਕਾਂ ਕਹਿਣ ਡਏ ਆ ਬਿਆਸ ਦਰਿਆ 'ਚ ਵੀ ਹੜ੍ਹ ਆਵੇ, ਪਾਣੀ ਆਵੇ, ਗਾੜੀ ਦਾ ਪਤਾ ਨਹੀਂ। ਅੱਗੇ ਇੱਕ ਦਿਨ ਤਾਂ ਛੱਡਿਆ ਸੀ ਇਹਨਾਂ ਨੇ ਥੋੜ੍ਹਾ ਜਿਹਾ, ਉਹ ਤਾਂ ਥੋੜ੍ਹਾ ਕੰਢਿਆਂ ਤੱਕ ਹੀ ਰਿਹਾ, ਜ਼ਿਆਦਾ ਓਵਰਫਲੋ ਨਹੀਂ ਹੋਇਆ। ਤੇ ਐਰਕਾਂ ਕਹਿੰਦੇ ਆਉਣਾ ਵਾ, ਗਾੜੀ ਪਰਮਾਤਮਾ ਜਾਣਦਾ। ਤੇ ਜਿੱਦਾਂ ਹੁਣ ਐਤਵਾਰ ਆ, ਛੁੱਟੀ ਦਾ ਦਿਨ ਹੁੰਦਾ, ਜ਼ਰੂਰ ਜਿੱਦਾਂ ਕੋਈ ਸਰਵਿਸ ਵਾਲੇ ਆ, ਉਹ ਵੀ ਐਤਵਾਰ ਇੱਥੇ ਜ਼ਰੂਰ ਆਉਣਾ ਚਾਹੀਦਾ ਗੁਰੂ ਘਰ। ਗਰਮੀ ਦੇ ਹੋਣ ਦੇ ਬਾਵਜੂਦ ਵੀ ਆਵੇ ਸੰਗਤਾਂ ਵੀ ਆ ਰਹੀਆਂ, ਬਜ਼ੁਰਗ ਵੀ ਆ ਰਹੇ ਨੇ, ਹੈਂ। ਤੇ ਸ਼ਰਧਾ ਭਾਵਨਾਵਾਂ ਸੰਗਤ ਵਿੱਚ ਗੁਰੂ ਘਰ ਆਉਂਦੀ ਆ। ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀਆਂ, ਗੁਰਬਾਣੀ ਸੁਣਦੀਆਂ, ਆਪਣਾ ਜੀਵਨ ਸਫਲਾ ਕਰਦੀਆਂ ਨੇ ਸੰਗਤਾਂ ਇੱਥੇ ਆਣ ਕੇ ਗੁਰੂ ਘਰ। ਹਾਂ। ਇਹਨੂੰ ਫੜ ਇੱਧਰ। ਤੇ ਆ ਹੁਣ ਬਾਹਰ ਨੂੰ ਜਾ ਰਹੇ ਹਾਂ ਦਰਸ਼ਨ ਕਰਕੇ, ਬਾਹਰ ਵਾਲੀ ਸਾਈਡ। ਆ ਬਾਬਾ ਜੀ ਦੀ ਪਾਰਕਿੰਗ ਬਣਾਈ ਆ, ਵੈਸੇ ਥਾਂ ਪੱਕਾ ਗਮਲਿਆਂ ਵਿੱਚ ਆ। ਆਵੇ ਸੰਗਤਾਂ ਨਤਮਸਤਕ ਹੋ ਕੇ ਜਾ ਰਹੀਆਂ ਆ, ਆ ਰਹੀਆਂ ਇੱਧਰ ਨੂੰ ਉਹ ਚਰਨ ਗੰਗਾ। ਤੇ ਆਪਾਂ ਹੁਣ ਦਰਸ਼ਨ ਕਰ ਲਏ ਸੀ, ਮੱਥਾ ਟੇਕ ਲਿਆ ਸੀ, ਹੁਣ ਚੱਲਦੇ ਆਂ। ਗਰਮੀ ਬਹੁਤ ਆ। ਗਰਮੀ ਹੋਣ ਦੇ ਬਾਵਜੂਦ ਸੰਗਤਾਂ 'ਚ ਇੰਨੀ ਸ਼ਰਧਾ ਭਾਵਨਾ ਵਾ, ਕਿਉਂਕਿ ਗਰਮੀ ਹੈਗੀ ਬੜੀ ਆ। ਤੇ ਬਾਹਰ ਛਬੀਲਾਂ ਵੀ ਲੱਗੀਆਂ, ਛਬੀਲਾਂ ਦੇ ਲੰਗਰ ਵੀ ਚੱਲ ਰਹੇ ਨੇ।
ਤੇ ਆਹ ਵੇ ਸੰਗਤਾਂ ਆ ਰਹੀਆਂ ਜਾ ਰਹੀਆਂ। ਉਹ ਬਾਹਰ ਛਬੀਲਾਂ ਚੱਲ ਰਹੀਆਂ ਕਿਤੇ, ਤੇ ਅੰਬਾਂ ਦਾ ਜੂਸ, ਕਿਧਰੇ ਠੰਡੇ ਠੰਡੇ ਮਿੱਠੇ ਜਲ ਵੀ ਚੱਲ ਰਹੇ ਆ। ਆਹ ਇਹ ਛਬੀਲਾਂ ਛਕ ਰਹੀਆਂ ਸੰਗਤਾਂ। ਆਹ welcome ਤੋਂ ਬਾਹਰ ਆ ਗਏ ਆ। ਇੱਥੇ ਤਾਂ ਭੀੜ ਹੀ ਬਹੁਤ ਆ। ਆਹ ਠੰਡਾ ਮਿੱਠਾ ਜਲ ਛਕ ਰਹੇ, ਛਬੀਲ ਦਾ। ਆਹ ਨਾਲ ਹੀ ਛੋਲੇ ਭਟੂਰਿਆਂ ਦਾ ਲੰਗਰ ਲੱਗਾ ਵੇ। ਇੱਧਰ ਛੋਲੇ ਭਟੂਰਿਆਂ ਦੇ ਨਾਲ ਬ੍ਰੈਡ ਵੀ ਦੇਣ ਡਏ ਆ। ਸੰਗਤਾਂ ਛਕ ਰਹੀਆਂ ਵਾ। ਲਾਈਨ ਹੀ ਬੜੀ ਲੰਬੀ ਆ। ਇੱਧਰ ਆ ਬਰਫ਼। ਆਹ ਵੇ ਲਾਈਨ ਬਹੁਤ ਲੰਬੀ ਲੱਗੀ ਇੱਥੇ, ਜਿਹਨਾਂ ਨੇ ਛੋਲੇ ਭਟੂਰਿਆਂ ਦਾ ਲੰਗਰ ਛਕਣਾ ਵਾ। ਉਹ ਉੱਧਰ ਜਲ ਛਕਾ ਰਹੇ ਆ। ਆ ਇੱਧਰ ਦੁਕਾਨਾਂ, ਬਾਜ਼ਾਰ ਆ। ਆ ਬਾਜ਼ਾਰ ਚੋਂ ਸ਼ਾਪਿੰਗ ਕਰਨ ਡਏ, ਚੱਪਲਾਂ ਲਈਆਂ ਸੀ ਤੇ ਬੱਚਿਆਂ ਵਾਸਤੇ ਲੈਣੀਆਂ ਕੁਛ, ਆਪਣੇ ਵਾਸਤੇ। ਤੇ ਲੈ ਕੇ ਫਿਰ ਹੁਣ ਵਾਪਸ ਚੱਲਦੇ ਆਂ ਘਰ ਨੂੰ। ਆ ਲੇਡੀਜ਼ ਵੀ ਵੇਖਣੀਆਂ ਸੀ, ਲੇਡੀਜ਼ ਵੀ ਵੇਖ ਕੇ ਤੇ ਫਿਰ ਚੱਲਦੇ ਆਂ ਘਰ ਨੂੰ। 350 ਦੀ ਸੇਲ ਕੀਤੀ, ਪਰਚੇਜ਼ ਕੀਤੀ ਆ, 350 ਰੁਪਏ ਖਰਚੇ ਲਾਏ ਚੱਪਲਾਂ ਤੇ ਹੀ। ਆ ਬਾਬਾ ਬਕਾਲਾ ਸਾਹਿਬ ਤੋਂ ਵਾਪਸ ਜਾ ਰਹੇ ਆ ਘਰ ਨੂੰ। ਆਹ ਸਿਵਲ ਹਸਪੀਟਲ ਲਾਗੋਂ ਰੋਡ ਮੁੜਦੀ ਆ ਤੇ ਆ ਮੇਨ ਰੋਡ ਤੇ ਆ ਗਏ ਆ ਤੇ ਹੁਣ ਘਰ ਨੂੰ ਵਾਪਸ ਜਾ ਰਹੇ ਆ। ਟ੍ਰੈਫਿਕ ਹੀ ਬੜਾ ਹੁੰਦਾ ਰੋਡ ਤੇ। ਤੇ ਮਿਲਦੇ ਆ ਹੁਣ ਘਰ ਚੱਲ ਕੇ ਤੁਹਾਨੂੰ। ਅੱਜ ਮੰਡ ਵਿੱਚ ਆਏ ਸੀ, ਇੱਥੇ ਝੋਨਾ ਲਾਉਣਾ ਵਾ, ਇੱਥੇ ਕੱਦੂ ਡਏ ਸੀ ਕਰਨ। ਤੇ ਆਹ ਇੱਧਰ ਆ ਵੱਟਾਂ ਬੰਨ੍ਹ ਲਈਆਂ ਵਾ ਤੇ ਆ ਹੁਣ ਇਹ 'ਚ ਸੁਹਾਗਾ ਮਾਰਨਾ ਵਾ ਤੇ ਫਿਰ ਸੁਹਾਗਾ ਮਾਰ ਕੇ ਤੇ ਫਿਰ ਲਾ ਦੇਣਾ ਉਹਨਾਂ ਨੇ, ਲੇਬਰ ਨੇ। ਤੇ ਇੱਥੇ ਆਏ ਸੀ ਅੱਜ ਕਿਉਂਕਿ ਪਿੰਡ ਰਹਿ ਗਈ ਬਾਸਮਤੀ ਲਾਉਣ ਵਾਲੀ ਤੇ ਬਾਕੀ ਲੱਗ ਗਿਆ ਵਾ। ਆ ਤੁਹਾਨੂੰ ਟਰੈਕਟਰ ਦੀ ਆਵਾਜ਼ ਸੁਣਦੀ ਹੋਣੀ ਵਿੱਚ ਜਿਹੜੇ ਚੱਲਣ ਡਏ ਇੱਥੇ। ਆਹ ਵੇ ਲਾਗੇ ਝੋਨੇ ਲੱਗੇ ਆ। ਇੱਥੇ ਰਹਿ ਗیا ਸੀ, ਪਿੰਡ ਲੱਗ ਗਿਆ ਸੀ ਤੇ ਹੁਣ ਇੱਥੇ ਲਾਉਣ ਆਏ ਆ। ਇੱਥੇ ਲੱਗ ਜਾਣਾ ਹੁਣ ਇੱਕ ਦੋ ਦਿਨ 'ਚ ਤੇ ਫਿਰ ਪਿੰਡ ਬਾਸਮਤੀ ਲਾਵਾਂਗੇ ਜਾ ਕੇ, ਜਿਹੜੀ ਰਹਿੰਦੀ ਆ। ਤੇ ਉਹਦੇ ਬਾਅਦ, ਉਸ ਤੋਂ ਬਾਅਦ ਕੀ ਕਹਿੰਦੇ ਆ ਉਹਨੂੰ, ਫਿਰ ਖਾਦਾਂ ਰਹਿੰਦੀਆਂ ਜਿਹੜੀਆਂ, ਉਹ ਪਾਉਣੀਆਂ ਵਾ, ਖਾਦਾਂ ਰਹਿਣ ਡੀਆਂ ਉੱਥੇ ਵੀ, ਤੇ ਉਹ ਪਾ ਕੇ ਤੇ ਫਿਰ ਇਹਦੇ ਵੀ ਪਾਵਾਂਗੇ। ਐਦਾਂ ਹੈ ਆ। ਇੱਥੇ ਕਈਆਂ ਨੇ ਮੱਕੀ ਵੀ ਬੀਜੀ ਆ ਜਿਹੜੀ, ਤੇ ਉਹ ਵੱਢਣ ਡਏ ਕੰਬਾਈਨਾਂ ਨਾਲ। ਆਹ ਜਿਹੜਾ ਉਹ ਵੱਡਾ ਟਾਵਰ ਦਿਖਦਾ, ਉਹਦੇ ਲਾਗੇ ਕੱਲ੍ਹ ਕੰਬਾਈਨ ਲੱਗੀ ਸੀ, ਵੱਢਣ ਡਈ ਸੀ ਮੱਕੀ, ਤੇ ਉੱਥੇ ਹੁਣ ਉਹਨਾਂ ਨੇ ਵੱਢ ਕੇ ਤੇ ਉਹ ਫੇਰ ਉਹਦੇ ਵਿੱਚ ਫੇਰਨਾ ਵਾ ਰੂਟਾਵੇਟਰ, ਪਾਣੀ ਛੱਡ ਕੇ ਫੇਰ ਦੇਣਾ। ਉਹ ਦਿਸਦੀ ਹੋਣੀ ਕੰਬਾਈਨ ਤੁਹਾਨੂੰ। ਜੀਰੀ ਦੀ ਲਵਾਈ ਦਾ ਸੀਜ਼ਨ ਚੱਲ ਰਿਹਾ ਵਾ। ਆਹ ਇੱਧਰ ਸੋਲਰਾਂ ਵਾਲੀਆਂ ਮੋਟਰਾਂ ਵੀ ਚੱਲਣ ਡਈਆਂ ਵਾ। ਰਾਤ ਲਾਈਟ ਆਉਂਦੀ ਆ ਤੇ ਦਿਨੇ ਸੋਲਰਾਂ ਵਾਲੀਆਂ ਚੱਲਦੀਆਂ ਵਾ। ਤਾਂ ਸੋਲਰਾਂ ਵਾਲੀਆਂ 3 HP ਦੀ ਮੋਟਰ ਹੁੰਦੀ ਆ, ਬਹੁਤ ਪਾਣੀ ਕੱਢਦੀ ਆ। ਜਿੱਦਾਂ ਇੱਥੇ ਮੰਨ ਲਓ ਇਹ 7.5 ਦੀ ਮੋਟਰ ਜਿੰਨਾ ਪਾਣੀ ਕੱਢ ਦਿੰਦੀ 4 ਦੀ ਨਾਲ, ਕਿਉਂਕਿ ਇੱਥੇ ਪਾਣੀ ਉੱਪਰ ਆ। ਤੇ ਜਿੱਥੇ ਹੁਣ ਜ਼ਿਆਦਾ ਡੂੰਘਾਈ ਤੇ ਆ, ਉੱਥੇ ਤਾਂ ਫਿਰ ਵੱਡੀ ਮੋਟਰ ਕੱਢਦੀ, ਕਿਉਂਕਿ ਛੋਟੀ ਨੇ ਉੱਥੇ ਘੱਟ ਕੱਢਣਾ। ਵੱਟਾਂ ਦੀ ਲਪਾਈ ਕਰਨ ਡਏ ਸੀ, ਲਪਾਈ ਕਰ ਲਈ ਆ, ਲਿਪ ਲਈਆਂ, ਵੱਟਾਂ ਬੰਨ੍ਹ ਲਈਆਂ ਵਾ। ਹੁਣ ਇੰਜਣ ਵੀ ਚਲਾ ਲਿਆ ਸੀ ਆਉਂਦਿਆਂ ਹੀ, ਜਦੋਂ ਵੱਟਾਂ ਬੰਨ੍ਹਣ ਤੋਂ ਪਹਿਲਾਂ ਆਉਣਿਆਂ ਭਰ ਦਿੱਤਾ ਵਾ ਉਹ। ਜਿਵੇਂ ਨਾਲ ਬਾਈਆਂ ਹੁਣ ਬੱਤੀ ਆਉਂਦੀ ਆ ਤੇ ਜਿੱਦਾਂ ਜਿਨ੍ਹਾਂ ਦੀਆਂ ਤੇ ਸੋਲਰ ਵਾਲੀਆਂ ਹੈਗੀਆਂ ਵਾ ਤੇ ਜਿਨ੍ਹਾਂ ਦੀਆਂ ਬੱਤੀ ਵਾਲੀਆਂ, ਉਹਨਾਂ ਨਾਲ ਇੰਜਣ ਵੀ ਰੱਖੇ ਆ। ਇੰਜਣ ਚਲਾ ਕੇ ਤੇ ਉਹ ਫਿਰ ਨਾਲ ਕਰ ਦਈਦਾ ਵਾ ਤੇ ਉਹਦੇ ਨਾਲ ਇਹ ਫਾਇਦਾ ਵਾ, ਕਿਉਂਕਿ ਜਿੰਨਾ ਕੁ ਰਹਿ ਗਿਆ ਇੱਥੇ ਇੰਜਣ ਟਰੈਕਟਰ ਨਾਲੋਂ ਤੇਲ ਘੱਟ ਖਾਣਾ ਉਹਨੇ, ਲੀਟਰ ਕੁ ਖਾਂਦਾ ਘੰਟੇ ਦਾ ਨਾਲ, ਤੇ ਪਾਣੀ ਪੂਰਾ ਮਾਰਦਾ ਉਹ ਵੀ ਐਂ, ਯਾਨੀ ਕਿ 7.5 ਦੀ ਮੋਟਰ ਜਿੰਨਾ ਪਾਣੀ ਕੱਢਦਾ ਵਾ ਤੇ 4 ਦੀ ਨਾਲ ਐਂ ਪ੍ਰੈਸ਼ਰ ਨਾਲ ਆਉਂਦੀ ਪੂਰੇ ਨਾਲ। ਤੇ ਆਹ ਕਈ ਸੋਹਣੀਆਂ ਜੀਰੀਆਂ ਲੱਗੀਆਂ, ਦੇਖ ਲਓ, ਸਾਰੇ ਪਾਸੇ ਜੀਰੀਆਂ ਹੀ ਜੀਰੀਆਂ ਵਾ। ਆਹ ਉਹ ਸੋਲਰ ਵਾਲੀ ਅੱਗ ਦਿਖਣ ਡਈ ਹੋਣੀ ਤੁਹਾਨੂੰ। ਤੇ ਜਿਹੜੇ ਬਾਈਆਂ ਦਾ ਰਹਿ ਗਿਆ, ਲਾ ਲਓ। ਇੱਕ ਇੱਥੇ ਉਹ ਵੀ ਪੰਗਾ ਵਾ ਕਿ ਹੁਣ ਇਹ ਵੀ ਕਹਿਣ ਡਏ ਸੀ, ਖਬਰਾਂ 'ਚ ਦੱਸੀ ਜਾਂਦੇ ਦਰਿਆ 'ਚ ਪਾਣੀ ਵੀ ਆਉਣਾ ਵਾ, ਪਰ ਹਾਲੇ ਤਾਂ ਐਂ ਪੂਰਾ ਕੰਢਿਓ ਕੰਢੀ ਚੱਲਣ ਡਿਆ, ਭਰਿਆ ਵਾ, ਇੰਨਾ ਓਵਰਫਲੋ ਨਹੀਂ ਹੈਗਾ। ਉਹ ਵੀ ਦਿਖਾਉਂਦੇ ਆ ਤੁਹਾਨੂੰ ਚੱਲ ਕੇ।
ਆ ਜਿਹੜੇ ਲੱਗੇ ਆ, ਜਿੱਦਣ ਪਾਣੀ ਆ ਗਿਆ ਚੜ੍ਹਦਾ, ਕਹਿੰਦੇ ਆ ਆਉਣਾ ਵਾ, ਕਿਉਂਕਿ ਬਰਸਾਤਾਂ ਬੜੀਆਂ ਹੋ ਰਹੀਆਂ ਉੱਥੇ, ਬੱਦਲ ਬੜੇ ਫਟ ਰਹੇ ਆ ਹਿਮਾਚਲ 'ਚ, ਤੇ ਇਸ ਕਰਕੇ ਕਹਿੰਦੇ ਆ ਆਉਣਾ ਵਾ, ਖਬਰਾਂ 'ਚ ਕਹਿਣ ਡੇ ਆ, ਦੱਸਦੇ ਆ ਜਾਣਾ ਪਾਣੀ। ਅਗਾੜੀ ਦਾ ਪਤਾ ਨਹੀਂ, ਅਗਾੜੀ ਪਰਮਾਤਮਾ ਜਾਣਦਾ। ਅੱਜ ਆਏ ਸੀ ਮੰਡ ਤੇ ਆ ਇੱਥੇ ਆਏ, ਹੁਣ ਚੱਲੇ ਆ ਪਾਰ। ਆ ਵੇਖੋ ਬਿਆਸ ਦਰਿਆ ਤੇ ਪਾਰ ਕੰਢਿਓ ਕੰਢੀ ਚੱਲ ਰਿਹਾ ਵਾ ਅਜੇ ਤੇ। ਵੈਸੇ ਓਵਰਫਲੋ ਨਹੀਂ ਹੈਗਾ, ਨਾਰਮਲ ਆ, ਪਰ ਭਰਿਆ ਵਾ, ਕਿਉਂਕਿ ਇਹ ਤਾਂ ਵੈਸੇ ਇੱਦਾਂ ਚੱਲਦਾ 12 ਮਹੀਨੇ। ਹਾਂ, ਵਿਸਾਖੀ ਤੇ ਪਾਣੀ ਘਟਦਾ, ਉੱਦਾਂ ਨਹੀਂ, ਉੱਦਾਂ ਇੰਨਾ ਹੀ ਰਹਿੰਦਾ ਵੇ, ਕੰਢੇ ਆ। ਤੇ ਬਾਈ ਜਿਹੜੇ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਜਿੱਦਾਂ ਕਈ ਲੱਕੜਾਂ ਲੁੱਕੜਾਂ ਫੜਦੇ, ਨਾ ਜਾਇਆ ਕਰੋ, ਨਾ ਜਾਇਆ ਕਰੋ। ਕੱਲ੍ਹ ਇੱਕ ਮਰ ਗਿਆ ਉੱਥੇ ਡੁੱਬ ਕੇ ਲੱਕੜ ਫੜਦਾ ਫੜਦਾ, ਉਹ ਗਲਤ ਆ। ਤੇ ਆਹ ਕਿਸ਼ਤੀ ਹੈ ਜਿੱਤੇ ਪਾਰ ਜਾਣਾ, ਉਹ ਉੱਧਰ ਇੱਕ ਉਹ ਖੜ੍ਹੀ ਆ। ਤੇ ਵੀਰੇ ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਜਾਇਆ ਕਰੋ, ਕਿਉਂਕਿ ਬਰਸਾਤੀ ਦਿਨ ਆ ਨਾ। ਇੱਥੇ ਕੋਈ ਪਿਕਨਿਕ ਸਪੌਟ ਨਹੀਂ ਹੈ ਕਿ ਇਹ ਪਿਕਨਿਕ ਮਨਾਉਂਦੇ ਮਨਾਉਂਦੇ ਆਪਣੀ ਪਿਕਨਿਕ ਹੋ ਜਾਏ। ਖਾਸ ਕਰਕੇ ਅਣਜਾਣ ਬੰਦੇ ਤੇ ਨਾ ਹੀ ਆਉਣ, ਕੋਈ ਵੀ ਇਨਸਾਨ ਹੋਵੇ ਨਾ ਆਇਓ, ਕਿਉਂਕਿ ਨਹੀਂ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।